ਹਰਸ਼, ਹਰਸ਼, ਕੀ ਕਰ ਰਹੀ ਆ? ਕੀ ਕੰਮ ਕਰਦੀ ਆ? ਰੋਟੀ ਤੰਦੂਰ ਤੇ ਬਣਾਈ ਪੱਕਾ ਹੈ? ਪੱਕੀ ਗੱਲ ਆ? ਫਿਰ ਮੈਂ ਨਹੀਂ ਦਿੰਦਾ ਹੈਗਾ।
ਲੋ।
ਨਹੀਂ ਮਿਲਦੀ।
ਦੇ ਦੋ।
ਪਹਿਲਾਂ ਅਸੀਂ ਰੋਟੀ ਬਣਾਈ ਤੰਦੂਰ ਤੇ, ਫਿਰ ਮਿਲਦੀ ਵੀ ਨਹੀਂ ਹੈਗੀ।
ਦੇ ਦੋ ਹਾਂ।
ਜੇ ਤਾਂ ਤੂੰ ਰੋਟੀ ਬਣਾਈ ਮਿਲ ਜੂ।
ਤੰਦੂਰ ਤਪਾਉਂਗੇ?
ਹਾਂ, ਤਪਾਉਂਦਾ ਨਹੀਂਗਾ, ਲੱਕੜਾਂ ਪਾ ਦੂੰ।
ਹਾਂ, ਉਹ ਹੀ ਤਪੂਗਾ ਜੀ।
ਦੱਸ।
ਲੱਕੜਾਂ ਕੀ ਕਰ ਦੋਗੇ?
ਲੱਕੜਾਂ ਵਿੱਚ ਪਾ ਦੂੰ ਤੰਦੂਰ ਦੇ।
ਹਾਂ, ਤਪੂਗਾ ਹੀ ਫਿਰ ਉਹ।
ਫਿਰ ਬਣਾ ਦੇਂਗੀ ਪੱਕਾ?
ਆ ਦੋ ਪਹਿਲਾਂ, ਫਿਰ ਦੱਸੋਗੇ ਪੱਕਾ ਕਿ ਕੱਚਾ। ਨਾ, ਥੋੜੀਆਂ ਜਿਹੀਆਂ ਰੋਟੀਆਂ ਗੈਸ ਤੇ ਬਣਾ।
ਫੜਾ ਫੜਾ ਫੜਾ।
ਨਾ, ਉਹ ਨਹੀਂ ਮਿਲਦੀ।
ਆ ਧੱਕਾ ਤੇਰਾ। ਆ ਦੇਖੋ, ਉਹਨਾਂ ਦਾ ਮੈਥੋਂ ਗਿਰੀਆਂ ਲੈ ਗਈ ਆ, ਮੈਂ ਰੋਟੀ ਨਹੀਂ ਬਣਾ ਕੇ ਦਿੰਦੀ ਹੈਗੀ। ਚਲ ਮੈਂ ਰੋਟੀ ਨਹੀਂ ਖਾਂਦਾ ਫਿਰ ਅੱਜ।
ਆਏਂ ਤਾਂ ਕਿਵੇਂ ਨਹੀਂ ਖਾਂਦੇ?